ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਊਕੇ ਕਲਾਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗਾਂ ਜੀ ਤੇ ਕੁਛ ਡੌਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਡਾਕਟਰ ਅਮਰੀਕ ਧਾਲੀਵਾਲ ਜੀ ਜਿਹੜੇ ਰਿਪੀਟਰਾਂ ਦੇ ਮਾਹਰ ਨੇ, ਕਈ ਆਪਣੇ ਚੈਨਲ ਤੇ ਵੀਡੀਓ ਵੀ ਅਪਲੋਡ ਨੇ ਜਦੋਂ ਜਿਹੜੀਆਂ ਗਾਈਆਂ ਦਾ ਡਾਕਟਰ ਸਾਹਿਬ ਨੇ ਇਲਾਜ ਕੀਤਾ, ਕੁਛ ਘੋੜੀਆਂ ਦਾ ਇਲਾਜ ਕੀਤਾ ਤੇ ਡਾਕਟਰ ਸਾਹਿਬ ਦਾ ਆਪਦਾ ਪੇਜ ਆ, ਉਹ ਤੇ ਵੀ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇਸ ਗਾਂ ਦੀ ਡਿਟੇਲ ਆ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਡਾਕਟਰ ਅਮਰੀਕ ਧਾਲੀਵਾਲ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਸੰਤਾਲੀ ਤਿਹੱਤਰ ਇੱਕ ਇਕਾਹਠ, ਨੌ ਅਠਵੰਜਾ ਅਠਵੰਜਾ ਟ੍ਰਿਪਲ ਜ਼ੀਰੋ ਤੇਰਾਂ।
ਠੀਕ ਠੀਕ ਹੈ ਜੀ,
ਫੇਸਬੁੱਕ, YouTube, Instagram ਤੇ ਆਪਣਾ ਪੇਜ ਆ ਡਾਕਟਰ ਅਮਰੀਕ ਧਾਲੀਵਾਲ ਦੇ ਨਾਂ ਤੇ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਤੀਜੇ ਸੂਏ ਨੂੰ ਸੂਣਾ ਜੀ, ਦੂਜੇ ਸੂਏ ਸੂਈ ਵੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਇਹ ਆਈਡੀਆ ਹੋਈ ਗਏ ਨੂੰ ਸਾਢੇ ਤਿੰਨ ਚਾਰ ਮਹੀਨੇ ਜੀ।
ਏ ਆਈ ਵਗੈਰਾ ਹੋਈ ਹੈ ਜੀ
ਹੁਣ ਇਹ ਆਈ ਜਮਾ ਕਲੀਅਰ ਹੋਈ ਵੀ ਆ, ਇਕਤਾਲੀ ਦਿਨ ਹੋ ਗਏ ਨੈਟ ਏਆਈ ਹੋਈ ਨੂੰ।
ਅੱਜ? ਠੀਕ ਹੈ ਜੀ।
ਹਾਂਜੀ, ਆਪਾਂ ਖਾਲੀ ਮੰਨ ਕੇ ਦੇਵਾਂਗੇ, ਪਰ ਹੈ ਇੱਕ ਸੌ ਇੱਕ ਪਰਸੈਂਟ ਗੱਭਣੀ ਆ, ਪੂਰੇ ਨੈਟ ਇਕਤਾਲੀ ਦਿਨ ਹੋ ਗਏ ਜੀ।
ਖਾਲੀ ਦੇਣੀ ਹੈ ਜੀ? ਠੀਕ ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਸ ਟਾਈਮ ਸੱਤ ਅੱਠ ਲੀਟਰ ਪੂਰਾ ਰੈਡੀ ਤਿਆਰ ਆ ਜੀ।
ਠੀਕ ਹੈ, ਜੋਕ ਕੇ ਦੇ ਦਾਂਗੇ ਜੀ।
ਦੋ ਟਾਈਮ ਚੋ ਕੇ ਲੈ, ਚਾਰ ਟਾਈਮ। ਧਾਰ ਬਹੁਤ ਪੋਲੀ ਆ, ਨਿਆਣਾ ਪਾਉਣ ਨਾ ਪਾਉਣ ਜੀ, ਬਹੁਤ ਜ਼ਿਆਦਾ ਸੀਲ ਆ। ਜਿਵੇਂ ਮਰਜ਼ੀ ਧਾਰ ਚੋਈ ਚੱਲੋ, ਥੱਲੇ ਬਹਿ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਧਾਰ ਮੋਟੀ ਬਹੁਤ ਆ ਜੀ, ਬਿਲਕੁਲ ਨਹੀਂ ਜੀ।
ਕੋਈ ਪੂਰ ਛਿੱਟਾ ਨਹੀਂ ਥਣਾਂ ਦਾ ਜੀ? ਤੋੜ ਕੇ ਦਿਖਾ ਦਿਓ ਜੀ।
ਆ ਨੇੜੇ ਕਰਕੇ ਦਿਖਾ ਦਿਓ ਮਾੜਾ ਜਿਹਾ,
ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। ਚਵਾਈ ਦੀ ਇੱਕ ਨੰਬਰ ਹੈ ਜੀ। ਓਕੇ ਜੀ, ਡਨ। ਤੋੜ ਕੇ ਦਿਖਾ ਦੀ ਬਾਈ।
ਇੱਧਰ ਨੂੰ ਤੋਰ ਦੇ ਮਾੜੀ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ, ਤੀਜੇ ਸੂਏ ਵਾਸਤੇ ਏ ਆਈ ਹੋਈ ਵੀ ਆ। ਇਕਤਾਲੀ ਦਿਨ ਪੂਰੇ ਹੋ ਗਏ। ਦੇਣੀ ਤਾਂ ਬਾਈ ਕਹਿੰਦਾ ਖਾਲੀ ਮੰਨ ਕੇ ਆ, ਪਰ ਗੱਭਣ ਹੋਊਗੀ ਜੀ।
ਨਿਕਲੂਗੀ ਗੱਭਣੀ ਸੌ ਪਰਸੈਂਟ।
ਠੀਕ ਹੈ ਜੀ।
ਹਾਂਜੀ, ਪਰ ਦਿਓ।
ਥਣਾਂ ਦੀ ਤੇ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ।
ਹਾਂਜੀ,
ਦੁੱਧ ਜਿਹੜਾ ਨੈਟ ਤਿਆਰ ਆ ਜੀ ਸੱਤ ਤੋਂ ਅੱਠ ਕਿਲੋ ਆ ਜੀ। ਤਸੱਲੀ ਪਰਖ ਤੁਸੀਂ ਕਰਨੀ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਵਜਨ ਵਜੂਦ ਪੂਰਾ ਚੰਗਾ, ਕੱਦ ਕਾਠ ਵੀ ਚੰਗਾ, ਬਰੀਡ ਵਾਈਜ਼ ਪੂਰੀ ਚੰਗੀ ਆ। ਅੱਗੇ ਦਾ ਤਾਂ ਤੁਹਾਡੀ ਸੇਵਾ ਦਾ, ਜਿੰਨੀ ਤੁਸੀਂ ਸੇਵਾ ਕਰ ਲਓਗੇ ਉਹਨਾਂ ਦੁੱਧ ਮਿਲ ਜੂਗਾ ਜੀ।
ਬਿਲਕੁਲ ਜੀ, ਬਿਲਕੁਲ। ਆਪਣੇ ਕੋਲ ਤਾਂ ਮਤਲਬ ਅੱਜ ਦੂਜਾ ਦਿਨ ਨਹੀਂ ਆਦਾ।
ਠੀਕ ਆ ਜੀ,
ਜਿਵੇਂ ਮੰਨ ਲਾ ਜੀ ਇੱਥੇ ਇੱਕਦਮ ਕਰਮ ਵਾਲੀ ਖੜ ਗਈ, ਜਦੋਂ ਸੇਵਾ ਹੋ ਗਈ ਦੁੱਧ ਇਹਨੇ ਵਧਣਾ।
ਠੀਕ ਆ ਜੀ।
ਹਾਂਜੀ, ਡਿਮਾਂਡ ਇਹਦੀ ਫੋਨ ਤੇ ਕਰ ਲਾਂਗੇ, ਡਿਮਾਂਡ ਜਾਇਜ਼ ਹੀ ਹੋਊਗੀ, ਕੋਈ ਡਿਮਾਂਡ ਵਾਲੀ ਵੱਡੀ ਨਹੀਂ।
ਡਿਮਾਂਡ ਜੀ ਇਹਦੀ? ਠੀਕ ਆ, ਜੈ ਜੀ ਡਿਮਾਂਡ ਹੋਊਗੀ, ਡਿਮਾਂਡ ਫੋਨ ਤੇ ਹੋਊਗੀ।
ਹਾਂਜੀ, ਪਰ ਕਰਮਾਂ ਵਾਲੀ ਸੀਲ ਬਹੁਤ ਆ, ਸਲੱਗ ਬਹੁਤ ਆ, ਘਰੇ ਰੱਖਣ ਨੂੰ ਬਹੁਤ ਟੌਪ ਦੀ ਵਹਿੜ ਆ ਜੀ।
ਠੀਕ ਆ ਜੀ, ਦੇਣ ਵਾਲੀ।
ਗਾਂ ਨੂੰ ਚਾਰ ਪੈਸੇ ਦੇਣ ਵਾਲੀ ਹੈ, ਜੇ ਕੋਈ ਬੰਦਾ ਸਾਂਭ ਕੇ ਪਾਲ ਕੇ ਵੇਚੂਗਾ ਤਾਂ
ਚੈੱਕ ਪਾਸ ਹੀ ਹੋ ਜੇ ਬਾਈ, ਪੈਸੇ ਛੱਡ ਜਾਣੇ ਆ। ਸਹੀ ਗੱਲ।
ਚਾਰ ਪੈਸੇ ਛੱਡ ਕੇ ਜਾਊਗੀ ਬਾਈ। ਜੇ ਬੰਦਾ ਵੀਹ ਕੁ ਦਿਨ ਸਾਂਭ ਕੇ ਸੱਠ ਪੈਂਹਠ ਦਿਨ ਦੀ ਚੈੱਕ ਪਾਸ ਕਰਕੇ ਦਿੰਦਾ ਤਾਂ ਦੋ ਪੈਸੇ ਦੇਊਗੀ, ਕਿਉਂਕਿ ਆਪਣੇ ਕੋਲ ਇੰਨਾ ਸਮਾਂ ਨਹੀਂ ਵੀਹ ਪੱਚੀ ਦਿਨ ਘਰੇ ਖੜਾ ਲਈਏ।
ਕਿਆ ਵੀਹ ਕੁ ਦਿਨ, ਸਹੀ ਗੱਲ,
ਨਹੀਂ, ਵੀਹ ਪੱਚੀ ਦਿਨ ਖੜਾ ਕੇ ਜੇ ਚੈੱਕ ਪਾਸ ਕਰਕੇ ਵੇਚਣੀ ਹੋਵੇ, ਗੁਰੂ ਸਾਹਿਬ ਕਿਰਪਾ ਕਰਨ ਚਾਰ ਪੈਸੇ ਦੇ ਕੇ ਜਾਊਗੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ।
ਤੇ ਜਿਹੜੇ ਡੌਗ ਆ ਜੀ, ਇਹ ਕਿੰਨੇ
ਇੱਕ ਆਪਣੇ ਇਹ ਟਵਾਈ ਪਾਉਣ ਵਾਲਾ ਹੈ ਜੀ।
ਟਵਾਏ ਪਿਆ ਜੀ? ਇਹ ਫੀਮੇਲ ਆ ਕਿ ਮੇਲ ਆ ਜੀ?
ਹਾਂਜੀ, ਇਹ ਇਹਨਾਂ 'ਚ ਦੋ ਫੀਮੇਲ ਆ ਜੀ, ਇੱਕ ਮੇਲ ਆ।
ਇਹਨਾਂ ਦੋਨਾਂ ਬੱਚਿਆਂ ਚੋਂ ਜੀ।
ਹਾਂਜੀ, ਬੱਚਿਆਂ 'ਚ। ਹਾਂਜੀ,
ਠੀਕ ਆ ਜੀ, ਬਸ ਕੋਈ ਗੱਲ ਨਹੀਂ ਜੀ।
ਇਹ ਮਾੜਾ ਜਿਹਾ ਇੱਧਰ ਛੱਡ ਦਿੰਦੇ।
ਚੈੱਕ ਕਰ ਸਕਦੇ ਹੋ, ਦੋ ਇਹਦੇ ਚੋਂ ਫੀਮੇਲ ਆ, ਇੱਕ ਮੇਲ ਆ। ਤੇ ਆ ਵੀ ਸੇਲ ਆ ਨਾਲ ਜੀ?
ਹਾਂਜੀ, ਇਹ ਵੀ ਸੇਲ ਆ ਜੀ।
ਇਹ ਵੀ ਫੀਮੇਲ ਆ ਜੀ?
ਇਹ ਮੇਲ ਆ ਜੀ।
ਇਹ ਮੇਲ ਆ ਜੀ।
ਹਾਂਜੀ, ਇਹਦੇ ਬੱਚੇ ਆ ਜੀ।
ਠੀਕ ਹੈ, ਇਹ ਮੇਲ ਆ।
ਇਹ
ਇਹਨਾਂ ਚੋਂ ਦੋ, ਯਾਨੀ ਦੋ ਫੀਮੇਲ ਆ, ਦੋ ਮੇਲ ਹੋ ਗਏ ਟੋਟਲ।
ਇਹ ਆਹ ਮੇਲ ਆ ਜੀ, ਆਹ ਦੋਨੇ ਫੀਮੇਲ ਆ ਵੀ ਮੇਲ ਆ।
ਠੀਕ ਆ ਜੀ, ਠੀਕ ਆ ਜੀ। ਆ ਵੀ ਮੇਲ ਆ ਜੀ। ਤੇ ਇਹਨਾਂ ਦੀ ਡਿਮਾਂਡ ਜੀ?
ਹਾਂਜੀ, ਆਹ ਦੋਨੇ ਫੀਮੇਲ ਆ। ਡਿਮਾਂਡ ਇਹਨਾਂ ਦੀ ਵੀ ਕਰ ਲਾਂਗੇ ਫੋਨ ਤੇ ਜੀ ਆਪਾਂ।
ਠੀਕ ਹੈ ਜੀ, ਡਿਮਾਂਡ ਇਹਨਾਂ ਦੀ ਵੀ ਫੋਨ ਤੇ ਹੋ ਜੂਗੀ ਜੀ।
ਹਾਂਜੀ, ਬਹੁਤ ਕੁਆਲਿਟੀ ਮਤਲਬ ਪੱਖੋਂ ਵੇਖੋ, ਹਾਈਟ ਲੈਂਥ ਬਹੁਤ ਪਿਓਰ ਕੁਆਲਿਟੀ ਚ ਆਉਂਦੇ ਆ ਜੀ।
ਸਹੀ ਗੱਲ ਹੈ ਜੀ। ਬਾਕੀ ਜਿਹੜੇ ਵੀਰ ਵੀਰੇ ਬਰੀਡ ਦਾ ਕੰਮ ਕਰਦੇ ਹੋਣਗੇ, ਉਹਨਾਂ ਨੇ ਪਰਖ ਕਰ ਹੀ ਲੈਣੀ ਆ।
ਹਾਂਜੀ, ਜਿਹੜੇ ਬੰਦੇ ਨੂੰ ਹਾਂ ਉਹਨਾਂ ਨੇ ਪਰਖ ਕਰ ਲੈਣੀ ਵੀ ਕੀ ਚੀਜ਼ ਹੈ ਇਹਦੇ ਵਿੱਚ।
ਸਹੀ ਗੱਲ ਹੈ ਜੀ, ਕੀ ਚੀਜ਼ ਹੈ ਜੀ।
ਜਿਹੜੇ ਬੰਦੇ ਨੂੰ ਨਹੀਂ ਨੌਲੇਜ, ਉਹਨਾਂ ਦੇ ਮਤਲਬ ਤਾਂ ਦੂਜੇ ਹੀ ਆ ਇਹ, ਪਰ ਜਿਨ੍ਹਾਂ ਨੂੰ ਨੌਲੇਜ ਆ ਉਹ ਬੰਦੇ ਨੂੰ ਪਤਾ ਵੀ ਕੀ ਚੀਜ਼ ਹੈ।
ਸਹੀ ਗੱਲ ਹੈ। ਠੀਕ ਹੈ ਜੀ।
ਹਾਂਜੀ
ਬਾਕੀ ਕੋਈ ਨਾ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਹਾਂਜੀ ਗਾਂ ਦੀ ਤਾਂ ਆਪਾਂ ਇੰਨੀ ਗਾਰੰਟੀ ਦਿੰਦੇ ਵੀ ਦੋ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਣ ਜੀ।
ਧੰਨਵਾਦ। ਠੀਕ ਹੈ ਜੀ,
ਤੇ ਨੰਬਰ ਦੋ, ਜਿਹੜੇ ਵੀਰ ਭਰਾ ਵੀਡੀਓ ਦੇਖ ਰਹੇ ਆ, ਜਿਨ੍ਹਾਂ ਨੂੰ ਨਹੀਂ ਪਤਾ ਪਹਿਲਾਂ ਆਪਣੇ ਬਾਰੇ, ਰਿਪੀਟਰ ਪਸ਼ੂਆਂ ਦੀ ਮੈਡੀਸਨ ਆਪਾਂ ਦਿੰਦੇ ਆ।
ਸਹੀ ਗੱਲ।
ਪਸ਼ੂ ਜਿੰਨੇ ਟਾਈਮ ਦਾ ਮਰਜ਼ੀ ਰਿਪੀਟਰ ਹੋਵੇ, ਦੋ ਸਾਲ ਦਾ, ਚਾਰ ਸਾਲ ਦਾ, ਮੱਝਾਂ, ਗਾਵਾਂ, ਘੋੜੀਆਂ, ਘੋੜੀਆਂ ਬੱਚਾ ਨਹੀਂ ਅੱਗੇ ਵਧਾਉਂਦੀਆਂ ਜਾਂ ਘੋੜੀਆਂ ਕਨਸੀਵ ਹੋ ਜਾਂਦੀਆਂ ਜਾਂ ਆਂਡਾ ਨਹੀਂ ਤਿਆਰ ਕਰਦੀਆਂ, ਉਹਨਾਂ ਦੀ ਮੈਡੀਸਨ ਆਪਣੇ ਕੋਲੇ ਹੁੰਦੀ ਆ।
ਠੀਕ ਹੈ ਜੀ,
ਜਾਂ ਪਸ਼ੂ ਬੱਚਾ ਭੁੱਲ ਜਾਂਦੇ ਆ, ਅੱਜ ਕੱਲ੍ਹ ਇਸ ਟਾਈਮ ਦੇ ਵਿੱਚ ਝੋਟੀਆਂ ਨੇ ਬੱਚੇ ਬਹੁਤ ਭੁੱਲੇ, ਉਹ ਚੀਜ਼ ਦੀ ਆਪਣੇ ਕੋਲ ਮੈਡੀਸਨ ਹੁੰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਬੱਚਾ ਲਵਾਉਣ ਦੀ ਲੋੜ ਨਹੀਂ, ਮੈਡੀਸਨ ਦੇਵਾਂਗੇ, ਉਸੇ ਨਾਲ ਹੀ ਝੋਟੀਆਂ ਪੂਰੇ ਟੈਕ ਕੇ ਦੁੱਧ ਲਾਉਣਗੀਆਂ।
ਠੀਕ ਹੈ ਜੀ।
ਹਾਂਜੀ
ਬਾਕੀ ਨੰਬਰ ਸਕਰੀਨ ਤੇ ਡਾਕਟਰ ਸਾਹਿਬ ਦਾ ਚੱਲਦਾ ਰਹਿਣਾ ਜੀ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।